ਵੈਨਕੂਵਰ ਵਿਚਾਰ ਮੰਚ ਵੱਲੋਂ ਅਮਰੀਕਾ ਵੱਸਦੇ ਲੇਖਕ ਦਰਸ਼ਨ ਸਿੰਘ ਕਿੰਗਰਾ ਦੀ ਕਿਤਾਬ ਪੰਜਾਬੀ ਸੱਭਿਆਚਾਰ ਰਿਲੀਜ਼ ਕੀਤੀ ਗਈ। ਇਸ ਮੌਕੇ ਵੈਨਕੂਵਰ ਵਿਚਾਰ ਮੰਚ ਦੇ ਲੇਖਕਾਂ ਦੇ ਵੱਲੋਂ ਦਰਸ਼ਨ ਸਿੰਘ ਕਿੰਗਰਾ ਦੀ ਕਿਤਾਬ ਦੇ ਉੱਤੇ ਗੋਸ਼ਟੀ ਕੀਤੀ ਗਈ ਅਤੇ ਜਾਣਕਾਰੀ ਸਾਂਝੀ ਕੀਤੀ ਗਈ ਕਿ ਕਿੰਜ ਅਖਬਾਰਾਂ ਰਾਹੀਂ ਕਿੰਗਰਾ ਦੀਆਂ ਲਿਖਤਾਂ ਪੜ੍ਹ ਕੇ ਉਹ ਉਹਨਾਂ ਦੇ ਰੂਬਰੂ ਹੋਏ ਨੇ। ਇਸ ਮੌਕੇ ਬੁਲਾਰਿਆਂ ਦੇ ਵੱਲੋਂ ਵਿਚਾਰ ਵੀ ਸਾਂਝੇ ਕੀਤੇ ਗਏ।
ਵੈਨਕੂਵਰ ਵਿਚਾਰ ਮੰਚ ਵੱਲੋਂ ਬੜੇ ਸ਼ਾਰਟ ਨੋਟਿਸ ਦੇ ਉੱਤੇ ਜਿਹੜਾ ਆਪਾਂ ਅੱਜ ਪ੍ਰੋਗਰਾਮ ਉਲੀਕਿਆ ਸੀ, ਉਹ ਕਰਨ ਜਾ ਰਹੇ ਹਾਂ। ਸਰਦਾਰ ਦਰਸ਼ਨ ਸਿੰਘ ਕਿੰਗਰਾ, ਜਿਹੜੇ ਕਿ ਅਮਰੀਕਾ ਵਸਦੇ ਨੇ, ਉਹ ਲਗਾਤਾਰ ਆਪਣੇ ਇੰਡੋ ਕੈਨੇਡੀਅਨ ਟਾਈਮਜ਼ ਦੇ ਲਈ ਲਿਖਦੇ ਨੇ। ਹਰ ਹਫ਼ਤੇ ਉਹਨਾਂ ਦਾ ਪੂਰੇ ਪੇਜ ਦਾ ਲੇਖ ਹੁੰਦਾ ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਗੀਤਾਂ ਬਾਰੇ। ਉਹਦੇ ਕੋਈ ਲੋਕ ਗੀਤ ਦੀ ਕੋਈ ਸਤਰ ਲੈ ਕੇ ਨਾ, ਉਹਦਾ ਵਿਸ਼ਲੇਸ਼ਣ ਕਰਕੇ ਉਹਦੇ ਨਾਲ ਉਹ ਗੱਲਾਂ ਬਾਤਾਂ ਕਰਦੇ ਨੇ। ਇਹ ਜਿਹੜੀ ਪੁਸਤਕ ਆ ਉਹਨਾਂ ਦੀ, ਇਹ ਇਹਨਾਂ ਦੀ, ਉਹਨਾਂ ਨੇ ਪਹਿਲਾਂ ਵੀ ਕੁਝ ਪੁਸਤਕਾਂ ਛਪਵਾਈਆਂ ਨੇ, ਉਸ ਲੜੀ ਦੇ ਵਿੱਚ ਇਹ ਉਹ ਲੇਖ ਨੇ ਜਿਹੜੇ ਕਿ ਇੰਡੋ ਕੈਨੇਡੀਅਨ ਟਾਈਮ ਦੇ ਵਿੱਚ ਛਪੇ ਨੇ। ਅਸੀਂ ਵੈਨਕੂਵਰ ਵਿਚਾਰ ਮੰਚ ਦਾ ਮਕਸਦ ਹੀ ਇਹ ਆ, ਅਸੀਂ ਵਿਚਾਰਾਂ ਕਰਨੀਆਂ ਨੇ। ਜਦੋਂ ਵੀ ਕੋਈ ਪ੍ਰੋਗਰਾਮ ਕਰਦੇ ਹਾਂ ਤਾਂ ਉਸ ਲੇਖਕ ਬਾਰੇ ਤੇ ਹਥਲੀ ਜਿਹੜੀ ਰਚਨਾ, ਜਿਹਨੂੰ ਅੱਜ ਅਸੀਂ ਪੁਸਤਕ ਨੂੰ ਰਿਲੀਜ਼ ਕਰਨਾ, ਤਾਂ ਉਹਦੇ ਬਾਰੇ ਗੱਲਾਂ ਬਾਤਾਂ ਕਰਦੇ। ਅੱਜ ਵੀ ਅਸੀਂ ਇਹੀ ਗੱਲਾਂ ਬਾਤਾਂ ਕਰਕੇ ਫਿਰ ਅਸੀਂ ਇਸ ਕਿਤਾਬ ਨੂੰ ਰਿਲੀਜ਼ ਕਰਾਂਗੇ। ਤੁਹਾਡਾ ਸਾਰਿਆਂ ਦਾ ਆਉਣ ਲਈ ਬਹੁਤ ਬਹੁਤ ਧੰਨਵਾਦ। ਵੈਨਕੂਵਰ ਵਿਚਾਰ ਮੰਚ ਰਿਣੀ ਆ ਹਮੇਸ਼ਾ ਹੀ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਮੈਨੂੰ ਇਹ ਪਤਾ ਵੀ ਜਿੰਨੇ ਵੀ ਬੰਦੇ ਅੱਜ ਆਡੀਅੰਸ ਦੇ ਵਿੱਚ ਬੈਠੇ ਨੇ, ਹਰ ਇੱਕ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਦੇ ਬਰਾਬਰ ਆ, ਤੇ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮੈਂ ਚਾਹਾਂਗਾ ਇਸ ਪੁਸਤਕ ਬਾਰੇ ਸਰਦਾਰ ਸੁੱਚਾ ਸਿੰਘ ਕਲੇਰ ਦੋ ਸ਼ਬਦ ਕਹਿਣ।
ਮੈਂ ਸਭ ਤੋਂ ਪਹਿਲਾਂ ਤਾਂ ਵੈਨਕੂਵਰ ਵਿਚਾਰ ਮੰਚ ਦਾ ਧੰਨਵਾਦੀ ਹਾਂ, ਕਿਉਂਕਿ ਜਿਨ੍ਹਾਂ ਨੇ ਇਹ ਮੇਰੇ ਦੋਸਤ ਦੀ ਬੁੱਕ ਰਿਲੀਜ਼ ਕਰਨ ਲਈ ਅੱਜ ਇੱਥੇ ਸਾਨੂੰ ਮੌਕਾ ਦਿੱਤਾ। ਤੇ ਦਰਸ਼ਨ ਸਿੰਘ ਕਿੰਗਰਾ ਇਸ ਪੁਸਤਕ ਦੇ ਲੇਖਕ ਆ, ਤੇ ਉਹਨਾਂ ਨੇ 2015 ਦੇ ਵਿੱਚ ਇੰਡੋ ਕੈਨੇਡੀਅਨ ਟਾਈਮ ਦੇ ਵਿੱਚ ਆਪਣੇ ਆਰਟੀਕਲ ਲਿਖਣੇ ਸ਼ੁਰੂ ਕੀਤੇ ਸੀ। ਸੋ ਉਹਨਾਂ ਨੂੰ 9 ਸਾਲ ਹੋ ਗਏ। ਤੁਸੀਂ ਦੇਖਿਆ ਕਿ ਜਿਹੜੇ ਵੀ ਇੰਡੋ ਕੈਨੇਡੀਅਨ ਟਾਈਮ ਦੇ ਪਾਠਕ ਆ, ਉਹਨਾਂ 9 ਸਾਲਾਂ ਦੇ ਅੰਦਰ ਇੱਕ ਵੀ ਦਿਨ ਹੈ, ਮੇਰਾ ਮਤਲਬ ਭਾਵ ਆ ਜੋ ਵੀ ਇਸ਼ੂ ਨਿਕਲੇ, ਹਰੇਕ ਇਸ਼ੂ ਦੇ ਵਿੱਚ ਉਹਨਾਂ ਨੇ ਲਿਖਿਆ। ਸੋ ਜਦ ਮੈਂ 4 ਕੁ ਸਾਲ ਉਹਨਾਂ ਨੂੰ ਪੜ੍ਹਦੇ ਨੂੰ ਹੋ ਗਏ ਸੀ, ਇਹ ਗੱਲ 2019 ਦੀ ਆ, ਤੇ ਮੈਂ ਇੱਕ ਇੰਡੋ ਕੈਨੇਡੀਅਨ ਦੇ ਵਿੱਚ ਇੱਕ ਉਹਨਾਂ ਦੀ ਐਪਰੀਸ਼ੀਏਸ਼ਨ ਦੇ ਤੌਰ ਤੇ ਇੱਕ ਚਿੱਠੀ ਲਿਖੀ ਵੀ ਉਹ ਮੈਨੂੰ ਬੜਾ ਉਹਨਾਂ ਦੇ ਲੇਖ ਅੱਛੇ ਲੱਗ ਰਹੇ ਆ, ਵੀ ਉਹਨਾਂ ਨੂੰ 4 ਸਾਲ ਇੱਥੇ ਲਿਖਦਿਆਂ ਨੂੰ ਹੋ ਗਏ ਆ। ਤੇ ਉਹ ਚਿੱਠੀ ਇੰਡੋ ਕੈਨੇਡੀਅਨ ਛਾਪੀ, ਤੇ ਉਹ ਤੋਂ 2 ਕੁ ਮਹੀਨੇ ਬਾਅਦ ਮੈਨੂੰ ਦਰਸ਼ਨ ਸਿੰਘ ਹੋਰਾਂ ਦਾ ਫੋਨ ਆਇਆ ਕਿ ਤੁਹਾਡੀ ਚਿੱਠੀ ਪੜ੍ਹ ਕੇ ਮੈਨੂੰ ਬੜੀ ਹੌਸਲਾ ਅਫਜ਼ਾਈ ਹੋਈ ਆ। ਸੋ ਇਹ ਉਹਨਾਂ ਦੀ 10ਵੀਂ ਕਿਤਾਬ ਆ। ਹਰੇਕ ਕਿਤਾਬ ਦਾ ਨਾਮ ਇਹ ਆ, ਤੇ ਇਹਦਾ ਨਾਮ ਹੈਗਾ ਪੰਜਾਬੀ ਸੱਭਿਆਚਾਰ ਸਰੋਤ ਤੇ ਸਮੱਗਰੀ। ਇਹਦੇ ਤੇ ਜਿਸ ਤਰ੍ਹਾਂ ਤੁਸੀਂ ਆਹ 10 ਦੇਖਦੇ ਆ, ਸੋ ਉਹਨਾਂ ਦੀ 10ਵੀਂ ਕਿਤਾਬ ਆ। ਮੈਂ ਉਹ ਨਿੱਕੀਆਂ ਨਿੱਕੀਆਂ ਗੱਲਾਂ ਆ, ਜਿੱਦਾਂ ਲੈ ਲਓ ਤੁਸੀਂ ਚਰਖਾ ਲੈ ਲਓ, ਤਵਾ ਲੈ ਲਓ, ਭੱਠੀ ਲੈ ਲਓ, ਤੰਦੂਰ ਲੈ ਲਓ, ਕੋਈ ਵੀ ਚੀਜ਼ ਆ, ਉਸ ਨਿੱਕੇ ਜਿਹੇ ਦਾ ਇੱਕ ਇੱਕ ਲੇਖ ਆ ਪੂਰਾ ਬਣਾ ਕੇ ਉਹਦੇ ਤੇ ਲਿਖਦੇ ਆ। ਸੋ ਉਹਨਾਂ ਨੇ ਇਹ ਜਿਹੜੀ ਕਿਤਾਬ ਆ, ਸ਼ਾਇਦ ਉਹਨਾਂ ਨੂੰ ਐਪਰੀਸ਼ੀਏਸ਼ਨ ਮੇਰੀ ਚੰਗੀ ਲੱਗੀ ਸੀ, ਉਹਨਾਂ ਨੇ ਸਮਰਪਿਤ ਵੀ ਮੈਨੂੰ ਤਾਂ ਮੇਰੀ ਵਾਈਫ ਨੂੰ ਇਹ ਬੁੱਕ ਕੀਤੀ ਆ।
ਦਰਸ਼ਨ ਕਿੰਗਰਾ ਨੂੰ ਮੈਂ ਨਹੀਂ ਸੀ ਜਾਣਦਾ, ਪਰ ਉਹਨੂੰ ਮੈਂ ਉਹਦੀਆਂ ਲਿਖਤਾਂ ਰਾਹੀਂ ਮਿਲਦਾ ਰਿਹਾ, ਕਿਉਂਕਿ ਜਿਹੜਾ ਸੱਭਿਆਚਾਰ ਦਾ ਪੱਖ ਹੈ, ਖਾਸ ਕਰਕੇ ਸਾਡੇ ਲੋਕ ਗੀਤਾਂ ਦਾ, ਔਰ ਤਕਰੀਬਨ 9 ਸਾਲ ਹੀ ਹੋ ਗਏ ਇਹਨਾਂ ਨੂੰ, ਜਦੋਂ ਵੀ ਮੇਰੇ ਕੋਲੇ ਇੰਡੋ ਕੈਨੇਡੀਅਨ ਟਾਈਮਜ਼ ਆਉਂਦਾ ਸੀ ਤਾਂ ਮੇਰੇ ਦੋ ਕੁ ਚੀਜ਼ਾਂ ਹੁੰਦੀਆਂ ਸੀ। ਪਹਿਲਾਂ ਮੋਹਨ ਗਿੱਲ ਦੇ ਰਸਗੁੱਲੇ, ਨਮਕੀਨ ਰਸਗੁੱਲੇ ਹੁੰਦੇ ਸੀ, ਜਾਂ ਉਸਦੀ ਕੋਈ ਘਟਨਾ ਤੇ ਜਾਂ ਇਹਨਾਂ ਦਾ ਦਰਸ਼ਨ ਕਿੰਗਰਾ ਦਾ ਜਿਹੜਾ ਸੀਗਾ, ਉਹਦੇ ਤੇ ਲੋਕ ਗੀਤਾਂ ਬਾਰੇ ਕੋਈ ਗੱਲਬਾਤ ਹੁੰਦੀ ਸੀਗੀ। ਔਰ ਮੈਂ ਹੈਰਾਨ ਆ ਵੀ ਉਹ ਇੰਨਾ ਜਿਹੜਾ ਸੀਗਾ ਵੀ ਇਸ ਬਾਰੇ ਕਿੱਥੋਂ ਖੋਜ ਕਰਦੇ, ਕਿਉਂਕਿ ਜੇ ਇਹਨਾਂ ਨੇ ਕੋਈ ਕਿਸੇ ਵੀ ਜਿਹੜੇ ਸਾਡੇ ਪੁਰਾਤਨ ਸਮੱਗਰੀ ਹੈ, ਚਰਖਾ ਹੈਗਾ, ਹੋਰ ਚੱਕੀ ਹੈ, ਉਸ ਵੇਲੇ ਦਾ ਜਿਹੜਾ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦਾ ਰਹਿਤਲ ਸੀ, ਉਸ ਨੂੰ ਕਿਵੇਂ ਬਿਆਨ ਕਰਦੇ ਆ, ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਆ। ਔਰ ਮੈਂ ਸਮਝਦਾ ਸੀਗਾ ਵੀ ਇਹ ਕਿਤੇ ਮੇਰੀ ਕੁ ਦੇ ਉਮਰ ਦੇ ਹੋਣਗੇ, ਪਰ ਨਹੀਂ, ਬਹੁਤ ਮੈਥੋਂ ਛੋਟੇ ਤੇ ਬਹੁਤ। ਮੈਂ ਜਦ ਇਹਨਾਂ ਦੀ ਕਿਤਾਬ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਉਹਨਾਂ ਦਾ ਇੰਨਾ ਡੂੰਘਾਈ ਨਾਲ ਤੇ ਇੰਨਾ ਖੋਜ ਭਰਪੂਰ ਕਾਰਜ ਹੈ ਪੰਜਾਬੀ ਸੱਭਿਆਚਾਰ ਬਾਰੇ, ਪੰਜਾਬੀ ਦੇ ਲੋਕ ਗੀਤਾਂ ਬਾਰੇ, ਬੋਲੀਆਂ ਟੱਪਿਆਂ ਬਾਰੇ। ਤੇ ਇਹ ਮੈਨੂੰ ਲੱਗਦਾ ਵੀ ਇਹ ਜਿਹੜੀ ਪੰਜਾਬੀ ਕਿਤਾਬ ਹੈ, ਜਿਹੜੀ ਪੰਜਾਬੀ ਸੱਭਿਆਚਾਰ ਦਾ ਇੱਕ ਅਹਿਮ ਦਸਤਾਵੇਜ਼ ਹੈ। ਮੇਰੇ ਵੱਲੋਂ ਦਰਸ਼ਨ ਕਿੰਗਰਾ ਨੂੰ ਤੇ ਸਾਰੇ ਪੰਜਾਬੀਆਂ ਨੂੰ ਇਸ ਪੁਸਤਕ ਦੀ ਬਹੁਤ ਬਹੁਤ ਮੁਬਾਰਕਬਾਦ।